ਹਾਏ ਬੀਬੀ, ਇਹ ਬੀਬੀ ਮਰ ਗਈ ਮੈਂ ਤਾਂ, ਆ ਜਾ। ਕੀ ਕਰਾਂ ਮੈਂ?
ਇਹ ਤੂੰ ਕਾਹਨੂੰ ਮਰਦੀ ਐ? ਤੂੰ ਤਾਂ ਮੈਨੂੰ ਮਾਰੇਂਗੀ ਮੈਨੂੰ। ਉਹ ਪਹਿਲੇ ਤਾਂ ਮਰ ਮਰ ਤੇਰਾ ਗੰਦ ਧੋ ਕੇ ਆਈ ਆਂ ਜਿਹੜਾ ਹੱਗ ਹੱਗ ਭਰਤਾ। ਹੁਣ ਮਸਾਂ ਨਹਾ ਕੇ ਨਿਕਲੀ ਸੀ, ਹੁਣ ਦੱਸ ਕੀ ਕਹਿਣੀ ਐ?
ਬੀਬੀ, ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਮੇਰੇ ਢਿੱਡ ਖਾਲੀ ਕਰਤਾ ਹੋਵੇ ਕਿਸੇ ਨੇ। ਮੇਰੇ ਢਿੱਡ 'ਚ ਕੁਛ ਨਹੀਂ ਰਿਹਾ ਬੀਬੀ, ਨਾ ਲੀਵਰ ਨਾ ਦਿਲ, ਫੇਫੜੇ,
有人。
ਆ ਸਾਰਾ ਕੁਝ ਕੱਢ ਕੇ ਫੇਂਕਤਾ,
ਸਾਰਾ ਕੁਝ ਬੀਬੀ, ਸਾਰਾ ਕੁਝ ਹੀ ਨਿਕਲ ਗਿਆ ਮੇਰਾ ਤਾਂ।
ਨਿਕਲ ਗਿਆ ਇਹਦਾ ਸਾਰਾ ਕੁਛ।
ਬੀਬੀ, ਮੈਨੂੰ ਤਾਂ ਐਂ ਲੱਗਦਾ ਮੈਂ ਤਾਂ ਮਰੂੰਗੀ। ਹਾਏ, ਮੈਂ ਕੀ ਕਰਾਂ ਬੀਬੀ? ਤੁਸੀਂ ਵਿਧਵਾ ਹੋ ਜਾਓਗੇ ਜਦ ਮੈਂ ਮਰ ਗਈ। ਲੋਕਾਂ ਦੀ ਨਜ਼ਰ ਲੱਗ ਗਈ ਵੀ ਇਹ ਸਰਪੰਚ ਜੀ ਨਾ ਖੜੀ ਹੋ ਜਾਵੇ ਕਿਤੇ।
ਹਾਂ
ਮੱਚਦੀਆਂ ਨੇ ਤੀਵੀਆਂ, ਮੇਰੇ ਤੇ ਨਜ਼ਰ ਲੱਗੀ ਪਈ ਐ ਇੰਨੀ ਬੁਰੀ।
ਹਾਂ, ਨਜ਼ਰ ਤਾਂ ਤੈਨੂੰ ਲੱਗਣੀ ਸੀ ਬਾਹਲੀ ਸੋਹਣੀ ਨੂੰ। ਆ ਝਾਟਾ ਤਾਂ ਤੇਥੋਂ ਸਮਝਦਾ ਨਹੀਂ, ਲੋਕਾਂ ਦੇ ਕੰਮ ਸਮਾਰੂਗੀ ਇਹ।
ਬੀਬੀ, ਤੂੰ ਐਂ ਕਾਹਤੋਂ ਬੋਲਦੀ ਹੈਗੀ ਮੈਨੂੰ? ਆਈ ਨਹੀਂ ਆਈ ਨਹੀਂ ਪਤਾ ਬੀਬੀ ਤੇ ਐਂ ਨਜ਼ਰ ਆਈ ਹੋਵੇ ਮੈਨੂੰ।
ਹੋਰ ਕੀ ਕਰਨਾ? ਆਹੋ, ਮੈਂ ਨਜ਼ਰ ਲਾਤੀ ਤੈਨੂੰ ਬਾਹਲੀ ਸੋਹਣੀ ਨੂੰ, ਜਿਹਦੋਂ ਜੁੰਡੇ ਵੀ ਨਹੀਂ ਸਮਝਦੇ।
ਹਾਂ ਬੀਬੀ, ਤੂੰ ਇੰਨਾ ਕਾਹਤੋਂ ਚੀਕਦੀ ਐ? ਮੇਰਾ ਦਿਮਾਗ ਖਾ ਜਾਂਦੀ ਹੈਗੀ ਚੀਕਾਂ ਮਾਰ ਮਾਰ ਕੇ।
ਮੈਂ ਹੀ ਚੀਕਦੀ ਆਂ, ਤੂੰ ਨਹੀਂ ਚੀਕਦੀ ਜਿਹਨੇ ਠੱਠ ਕਰਕੇ ਆ। ਨਵਾਉਣੀ ਵੀ ਮੈਨੂੰ ਪੈਂਦੀ ਐ। ਸੁੱਖ ਤਾਂ ਤੈਨੂੰ ਕੀ ਲੈਣਾ ਸੀ, ਪਰ ਤਾਂ ਸਾਰਾ ਕੰਮ ਕਰਦੀ ਆ, ਫਿਰ ਤੈਨੂੰ ਗਾਲਦੀਆਂ, ਤੇਰੇ ਹੁਣ ਕੱਪੜੇ ਧੋ ਕੇ ਆਈਆਂ।
ਫਿਰ ਕੀ ਹੋ ਗਿਆ ਬੀਬੀ ਜੇ ਧੋਤੇ ਕੱਪੜੇ ਉਂਝੋ ਲੈ?
ਅੱਛਾ, ਤੈਂ ਮੇਰੇ ਧੋਣੇ ਸੀ ਕਿ ਮੈਂ ਤੇਰੇ ਧੋਵਾਂ?
ਚੱਲ ਮੈਨੂੰ ਹੁਣ ਕੁਛ ਦਿਖਾ ਦੇ ਡਾਕਟਰ ਨੂੰ ਮੇਰਾ, ਜੇ ਮੈਂ ਮਰ ਗਈ ਫੇਰ?
ਆਉਂਦਾ ਡਾਕਟਰ, ਲੈਣ ਭੇਜਿਆ ਹੋਇਆ ਗੁਰੀ। ਹੁਣ ਦੱਸ ਕਿ ਉਹਨੂੰ ਮੈਂ ਬੋਲ ਮਾਰ ਲਾਂ?
ਮੈਂ ਤਾਂ ਜਾਨ ਨਿਕਲ ਜਾਂਦੀ ਬੀਬੀ, ਮੈਨੂੰ ਸੱਚੀ ਹੀ ਲੱਗਿਆ ਜਾਂਦਾ ਵੀ ਮੈਂ ਤਾਂ ਢਿੱਡ ਜਿਹਾ ਵੀ ਖਾਲੀ ਲੱਗੀ।
ਨਹੀਂ, ਤੇਰੀ ਜਾਨ ਨਹੀਂ ਨਿਕਲਦੀ, ਤੂੰ ਤਾਂ ਮੇਰੀ ਜਾਨ ਕੱਢੇਂਗੀ ਵੀਰ, ਤੂੰ ਤਾਂ ਮੇਰੀ ਜਾਨ ਕੱਢੇਂਗੀ, ਤੂੰ ਤਾਂ ਮੇਰੀ ਜਾਨ ਦੀ ਬੈਰਨ ਹੈ।
ਚੱਲ ਠੀਕ ਆ, ਚੰਗਾ ਰੱਬਾ, ਬਸ ਇੱਕ ਵਾਰੀ ਮੈਂ ਸਰਪੰਚ ਨਹੀਂ ਬਣ ਜਾਵਾਂ। ਮੈਂ ਨਹੀਂ ਕਿਸੇ ਨੂੰ ਵੀ ਸਿਆਂਦੀ ਹੈਗੀ, ਚਾਹੀਦੀ ਆਪਦੇ ਹੋਣ ਪਰਾਏ ਹੋਣ।
ਹਾਂ, ਬਣ ਜਾਏਗੀ ਸਰਪੰਚਣੀ।
ਹਾਂ।
ਸਰਪੰਚਣੀ ਤਾਂ ਤੈਨੂੰ ਪਾਉਣਗੇ ਵੋਟਾਂ, ਜਿਹਤੋਂ ਜੁੰਡੇ ਨਹੀਂ ਸਮਝਦੇ, ਆ ਸੀਂਢ ਨਹੀਂ ਸਮਝਦਾ।
ਸੀਡਰ ਨੂੰ ਕਹਿਣਾ ਮੇਰੇ ਮੂੰਹ 'ਚ ਪੈ ਰਿਹਾ ਹੈਗਾ ਉਂਝੋ ਲੈ।
ਨਿਓ ਲੈ ਬਣੀਆਂ, ਪਤਾ ਨਹੀਂ ਕਿਹਨੇ ਲੁੱਤੀਆਂ ਲਾਈਆਂ ਨੇ ਇਹਨੂੰ ਸਰਪੰਚਣੀ ਬਣਨ ਦੀਆਂ। ਘਰ ਦਾ ਤਾਂ ਕੁਛ ਹੁੰਦਾ ਨਹੀਂ।
ਇਹ ਸਰਕਾਰੀ ਪੈਸਾ ਆਊਗਾ, ਤੁਹਾਨੂੰ ਕੀ ਪਤਾਗਾ ਬੀਬੀ, ਤੂੰ ਦਿਨੋਂ ਦਿਨ ਮੋਟੇ ਦਿਮਾਗ ਦੀ ਹੁੰਨੀ ਜਾਨੀ ਆਗੀ।
ਮੈਂ ਤਾਂ ਹੋਣਾ ਸੀ ਮੋਟੇ ਦਿਮਾਗ ਦੀ।
ਹਾਂ।
ਸਰਕਾਰੀ ਪੈਸਾ ਆਊਗਾ ਇਹਨੂੰ ਵੱਡੀ ਮੇਮ ਨੂੰ, ਜੇ ਕੋਈ ਵੋਟਾਂ ਪਾਊ ਤਾਂ ਹੀ ਹੈ ਨਾ, ਪਾਊਗਾ ਵੋਟਾਂ ਕੋਈ ਤੈਨੂੰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜਦ ਮੈਂ ਜਿੱਤ ਗਈ ਨਾ, ਸਾਰਿਆਂ ਨਾਲੋਂ ਪਹਿਲਾਂ ਤੇ ਤੈਨੂੰ ਸੂਟ ਲੈ ਕੇ ਦਊਂਗੀ, ਚੰਗਾ? ਫਿਰ ਹੁਣ ਤੱਕ ਤੂੰ ਹੀ ਤਾਂ ਮੇਰਾ ਗੂੰ ਮੂੰਹ ਕਰਦੀ ਆ ਰਹੀ ਹੈਗੀ, ਕੋਈ ਗੱਲ ਨਹੀਂ।
ਮੈਨੂੰ ਤਾਂ ਕਹਿਣਾ ਜਦੋਂ ਸੜੇ ਹੱਥ ਤਾਂ ਮੈਨੂੰ ਆਉਂਦੇ, ਤੈਨੂੰ ਤਾਂ ਆਉਂਦੀ ਨਹੀਂ। ਆ ਮੁਸਕ ਭਰਾਈ ਪਈ ਸੀ, ਹੁਣ ਨਹਾ ਕੇ ਨਿਕਲੀ ਸੀ ਮਾੜਾ ਜਿਹਾ, ਮੈਂ ਕਿਹਾ ਬਿੰਦੂ ਤੋਂ ਆਰਾਮ ਕਰਦੀ ਆ।
ਮੈਨੂੰ ਕੀ ਪਤਾ ਸੀ ਬੀਬੀ ਬੇੜਾ ਬੈਠੂਗਾ, ਉਹਨੇ ਚੱਕ ਕੇ ਪੈਟਰੋਲ ਦੇਤਾ ਮੈਨੂੰ, ਮੈਂ ਪੀ ਗਈ। ਮੈਨੂੰ ਲੱਗਿਆ ਕਿ
ਨਾ ਤੈਨੂੰ ਨਹੀਂ ਦੀਂਦਾ ਸੀ ਵੀ ਮੈਂ ਪੀਨੀ ਆ, ਕੀ ਆ ਇਹ
ਬੀਬੀ ਉਹਨੇ ਮੈਨੂੰ ਦੱਸਿਆ ਨਹੀਂਗਾ, ਮੈਨੂੰ ਲੱਗਿਆ ਕਿਤੇ ਬੱਤਾ ਗਾ, ਮੈਨੂੰ ਭੁੱਖ ਲੱਗ ਰਹੀ ਸੀਗੀ, ਫਿਰ ਮੈंने ਪੀ ਲਿਆ।
ਪੱਤਾ ਹੈਗਾ। ਮੋਟੇ ਦਿਮਾਗ ਦੀ ਮੈਨੂੰ ਦੱਸਦੀ ਐ, ਤੇ ਪਤਲੇ ਦਿਮਾਗ ਵਾਲੀ ਬੱਤੇ ਦੀ ਥਾਂ ਤੇ ਪੈਟਰੋਲ ਪੀ ਗਈ।
ਉਹ ਕੀ ਹੋ ਗਿਆ? ਕਾਹਦਾ ਰੌਲਾ ਪਾ ਰੱਖਿਆ ਤੁਸੀਂ ਨੇ?
ਹੋ ਗਿਆ ਆ, ਸਾਰੇ ਕੱਪੜੇ ਭਰਤੇ, ਸਾਰੇ ਧੋ ਕੇ ਆਈਆਂ ਹੁਣ।
ਕਾ ਕਾਹਦੇ ਨਾਲ ਭਰਤੇ?
ਹੱਗ ਕੇ।
ਨਹੀਂ।
ਹਾਂ, ਹੁਣ ਨਹੀਂ, ਹੁਣ ਦੱਸ।
ਨਹੀਂ।
ਨਾ ਤੈਨੂੰ ਪਤਾ ਨਹੀਂ ਲੱਗਦਾ ਵੀ ਹੱਗਣਾ ਕਿ ਨਾ ਹੱਗਣਾ?